ਪਿਆਓ। ਤਾਂ ਰੂਪਾ ਬਾਈ ਕਹਿੰਦੇ ਇੱਕ ਛੋਟਾ ਜਿਹਾ ਲੋਟਿਆ ਲੈ ਕੇ ਆ ਜਾਂਦੀ ਹੈ, ਛੋਟੀ ਜਿਹੀ ਗੜਬੀ ਆ ਕੇ ਰਾਜੇ ਨੂੰ ਕਹਿੰਦੀ, ਮਹਾਰਾਜ ਪਾਣੀ ਪੀਓ। ਕਹਿੰਦੇ ਜਦੋਂ ਰਾਜਾ ਪਾਣੀ ਪੀਣ ਲੱਗਦਾ ਨਾ, ਉਹ ਲੋਟਕੇ ਦੇ ਵਿੱਚੋਂ ਉਹ ਰੱਜ ਕੇ ਪਾਣੀ ਪੀਂਦਾ, ਪਰ ਉਹ ਗੜਬੀ ਭਰੀ ਦੀ ਭਰੀ ਰਹੀ। ਉਹ ਰਾਜੇ ਨੇ ਸੋਚਿਆ ਵੀ ਇਹ ਕੀ ਗੱਲ, ਪਾਣੀ ਕਿਉਂ ਨਹੀਂ ਘਟਿਆ ਇਹਦੇ ਵਿੱਚੋਂ? ਉਹੀ ਗੜਬੀ ਵਜ਼ੀਰ ਨੂੰ ਫੜਾ ਦਿੰਦਾ, ਵਜ਼ੀਰ ਪਾਣੀ ਪੀ। ਜਦੋਂ ਵਜ਼ੀਰ ਪਾਣੀ ਪੀਣ ਲੱਗਿਆ, ਕਹਿੰਦੇ ਗੜਬੀ 'ਚ ਪਾਣੀ ਫੇਰ ਵੀ ਓਨੇ ਦਾ ਓਨਾ ਹੀ ਰਿਹਾ, ਉਹ ਫੇਰ ਵੀ ਨਾ ਘਟਿਆ। ਉਹ ਪਸ਼ੇਮਾਨ ਹੋ ਜਾਂਦੇ ਆ ਵੀ ਇਹ ਕੋਈ ਕਰਾਮਾਤ ਵਾਲੀ ਲੜਕੀ ਹੈ, ਕਿਉਂ ਨਾ ਇਹਦੇ ਨਾਲ ਆਪਾਂ ਸ਼ਾਦੀ ਕਰੀਏ? ਕਿਉਂਕਿ ਰਾਜੇ ਮਹਾਰਾਜਿਆਂ ਦੇ ਇਹੋ ਜਿਹੇ ਕੰਮ ਸੀ ਪਹਿਲਾਂ, ਜਦੋਂ ਕੋਈ ਕਿਸੇ ਦੀ ਲੜਕੀ ਗਰੀਬ ਦੀ ਪਸੰਦ ਆ ਜਾਂਦੀ ਤਾਂ ਉਹਦੇ ਨਾਲ ਸ਼ਾਦੀ ਕਰ ਲੈਂਦੇ। ਤਾਂ ਕਹਿੰਦੇ ਉਹ ਕਹਿਣ ਲੱਗਿਆ, ਉਹਦੇ ਪਿਤਾ ਨੂੰ ਬੁਲਾ ਲੈਂਦੇ ਆ, ਹਤਰਾਜੀ ਜੀ, ਬਈ ਅਸੀਂ ਤੁਹਾਡੀ ਲੜਕੀ ਦੇ ਨਾਲ ਸ਼ਾਦੀ ਕਰਨੀ ਹੈ, ਤੁਸੀਂ ਇਹਦੇ ਨਾਲ ਸਾਡਾ ਵਿਆਹ ਕਰੋ। ਤਾਂ ਹਤਰਾਜੀ ਜੀ ਕਹਿਣ ਲੱਗੇ, ਕਹਿੰਦੇ ਰਾਜਾ, ਉਹ ਤੁਸੀਂ ਮਹਿਲ ਮਨਾਰਿਆਂ ਦੇ ਵਿੱਚ ਰਹਿਣ ਵਾਲੇ ਹੋ, ਅਸੀਂ ਕੱਖਾਂ ਕਾਨੀਆਂ ਦੇ ਕੁੱਲੀਆਂ ਦੇ ਵਿੱਚ ਰਹਿਣ ਵਾਲੇ ਆ, ਭਲਾ ਤੁਹਾਡੇ ਨਾਲ ਸਾਡਾ ਕੀ ਮੇਲ ਹੈ? ਤਾਂ ਰਾਜਾ ਕਹਿਣ ਲੱਗਿਆ, ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ, ਮੈਂ ਆਪਦੇ ਪੰਜੇ ਕੱਪੜੇ ਪਾ ਕੇ ਵਿਆਹ ਕੇ ਲੈ ਜਾਵਾਂਗਾ ਇਹਨੂੰ, ਮੈਂ ਕਿਸੇ ਤਰ੍ਹਾਂ ਦਾ ਤੁਹਾਥੋਂ ਕੋਈ ਦਾਜ ਨਹੀਂ ਲੈਣਾ ਤੇ ਤੁਸੀਂ ਮੇਰੀ ਇਹਦੇ ਨਾਲ ਸ਼ਾਦੀ ਕਰੋ। ਉਹ ਕਹਿੰਦੀ, ਰੂਪਾ ਬਾਈ ਕੋਲੇ ਖੜੀ ਸੁਣੀ ਜਾਂਦੀ ਹੈ, ਕਹਿੰਦੀ ਨਹੀਂ ਮਹਾਰਾਜ, ਇਸ ਤਰ੍ਹਾਂ ਨਹੀਂ, ਪਹਿਲਾਂ ਮੈਂ ਆਪਦੇ ਗੁਰੂ ਨੂੰ ਪੁੱਛਾਂਗੀ, ਜਿਵੇਂ ਮੇਰੇ ਗੁਰੂ ਨੇ ਵਚਨ ਕਰਿਆ ਮੈਂ ਉਸੇ ਤਰ੍ਹਾਂ ਕਰਾਂਗੀ। ਉਗਮ ਗੁਰੂ ਨੂੰ ਰੂਪਾ ਗੱਲ ਦੱਸਦੀ, ਸਾਡੇ ਨਹੀਂ ਉਹ ਸਾਰੇ ਗੱਲ ਤੁਹਾਡੇ ਵੱਸ ਦੀ, ਰੱਖ ਦਿਓ ਧਰਮ ਕੰਨਿਆਂ ਦੀ ਲੱਜ ਦਾ, ਕਰ ਦਿਓ ਹੁਕਮ ਜਿਵੇਂ ਚੰਗਾ ਲੱਗਦਾ। ਹੇ ਗੁਰੂ ਜੀ, ਉਹ ਜਿਵੇਂ ਤੁਹਾਨੂੰ ਚੰਗਾ ਲੱਗਦਾ ਕਰੋ। ਤਾਂ ਕਿਵੇਂ ਕਹਿੰਦੀ ਹੈ ਰੂਪਾ ਬਾਈ ਹੁਕਮ ਗੁਰੂ ਨੂੰ, ਪ੍ਰੇਮ ਭਾਵ ਦੇ ਨਾਲ ਸਰਵਣ ਕਰਨਾ ਜੀ। ਹੁਕਮ ਗੁਰੂ ਜੀ ਰੂਪ ਰੱਬ ਵਰਗਾ, ਰੂਪਾ ਨੂੰ ਬਹਾ ਕੇ ਉਪਦੇਸ਼ ਕਰਦਾ। ਹੁਕਮ ਗੁਰੂ ਜੀ ਰੂਪ ਰੱਬ ਵਰਗਾ, ਰੂਪਾ ਨੂੰ ਬਹਾ ਕੇ ਉਪਦੇਸ਼ ਕਰਦਾ। ਐਥੋਂ ਚੰਗਾ ਹੋਰ ਕਿਹੜਾ ਮਿਲੂ ਵਰਨੀ, ਮਹਿਲ ਤੇ ਮਨਾਰਿਆਂ ਵਾਲਾ ਚੰਗਾ ਘਰ ਨੀ। ਹੋ ਗਿਆ ਸਬੱਬੀ ਤੁਹਾਡਾ ਮੇਲ ਜੋਲ ਜੀ, ਨਾ ਵਿਛੋੜ ਬਚ ਗਏ। ਸਭ ਨਾਲੋਂ ਚੰਗਾ ਤੇਰਾ ਭਾਗ ਜੋਗ ਨਹੀਂ ਹੈ ਸੰਜੋਗ ਬੱਚੀਏ, ਸਾਰਿਆਂ ਤੋਂ ਉੱਚਾ ਤੇਰਾ ਭਾਗ ਜੋਗ ਨਹੀਂ ਹੈ ਸੰਜੋਗ ਬੱਚੀਏ। ਪ੍ਰਭੂ ਦੇ ਘਰ ਦਾ ਲਿਖਤ ਨੀ ਹੱਥੀਂ ਲਿਖਿਆ ਆਪਣੀ ਕਲਮ ਨਾਲ ਨੀ। ਉਹ ਪ੍ਰਭੂ ਦੇ ਘਰ ਦਾ ਲਿਖਤਕਾਰ ਨੀ, ਹੱਥੀਂ ਲਿਖਿਆ ਆਪਣੀ ਕਲਮ ਨਾਲ ਨੀ। ਲਿਖੇ ਹੋਏ ਲੇਖ ਨੀ ਮੈਂ ਮੇਟ ਸਕਦਾ ਕੋਈ ਹੋਰ ਬੱਚੀਏ। ਸਭ ਨਾਲੋਂ ਚੰਗਾ ਤੇਰਾ ਭਾਗ ਜੋਗ ਨੀ ਹੈ ਸੰਜੋਗ ਬੱਚੀਏ। ਸਾਰਿਆਂ ਤੋਂ ਚੰਗਾ ਤੇਰਾ ਭਾਗ ਜੋਗ ਨੀ ਹੈ ਸੰਜੋਗ ਬੱਚੀਏ। ਤਾਂ ਗੁਰੂ।